ਇੱਕ ਸੰਤ ਇੱਕ ਰਾਮ, ਰਾਮ ਜੋ ਦਾਤਾ ਮੁਕਤ ਕੋ, ਸੰਤ ਜਪਾਵੈ ਨਾਮ। ਗੁਰੂ ਗਰੀਬ ਬਨਵਾਸ। ਸਤਿਗੁਰ ਮਹਾਪੁਰਖ ਹਨ ਪਾਰਸ ਕੰਚਨ ਕਰਦੇ ਲੋਗੇ। ਸਤਿਗੁਰ ਮਹਾਪੁਰਖ ਹਨ ਪਾਰਸ ਕੰਚਨ ਕਰਦੇ ਲੋਹੇ ਨੂੰ। ਸਤਿਗੁਰ ਮਹਾਪੁਰਖ ਹਨ ਪਾਰਸ ਕੰਚਨ ਕੰਚਨ ਕਰਦੇ ਲੋਹੇ ਨੂੰ, ਕੰਚਨ ਕਰਦੇ ਲੋਹੇ ਨੂੰ, ਕੰਚਨ ਕਰਦੇ ਲੋਹੇ, ਕੰਚਨ ਕਰਦੇ ਲੋਹੇ ਨੂੰ, ਕੰਚਨ ਕਰਦੇ ਲੋਹੇ ਨੂੰ। ਸਤਿਗੁਰ ਮਹਾਪੁਰਖ ਹਨ ਪਾਰਸ ਕੰਚਨ ਕਰਦੇ ਲੋਹੇ। ਸਤਿਗੁਰ ਮਹਾਪੁਰਖ ਹਨ ਪਾਰਸ ਕੰਚਨ ਕਰਦੇ ਲੋਹੇ ਨੂੰ। ਸਤਿਗੁਰ ਮਹਾਪੁਰਖ ਹਨ ਪਾਰਸ ਕੰਚਨ। ਕਬੀਰ ਚੰਦਨ ਕਾ ਬਿਰਬਾ ਭਲਾ ਬੇੜੋ ਢਾਕ ਭਲ। ਓਏ ਪੀ ਚੰਦਨ ਹੋਏ ਰਹੈ ਬਸਾ ਜੋ ਚੰਦਨ ਪਾਸ।
ਮਾਨਯੋਗ ਸਤਸੰਗੀਓ, ਸੁਭਾਗੀਆਂ ਘੜੀਆਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ ਦੀ ਹਜ਼ੂਰੀ ਵਿੱਚ ਬੈਠਣ ਦੀਆਂ ਪ੍ਰਾਪਤ ਹੋਈਆਂ। ਬਾਣੀ ਦੀ ਪੰਕਤੀ ਹੈ, ਵੱਡ ਭਾਗੀ ਹਰ ਸੰਗਤ ਪਾਵਾ। ਵੱਡੇ ਭਾਗਾਂ ਦੀ ਨਿਸ਼ਾਨੀ ਹੈ ਗੁਰੂ ਕੋਲੇ ਬਹਿਣਾ। ਮਾੜੇ ਕਰਮਾਂ ਦੀ ਨਿਸ਼ਾਨੀ ਹੈ ਗੁਰੂ ਕੋਲੇ ਬਹਿ ਕੇ ਗੱਲਾਂ ਕਰਨੀਆਂ ਜਾਂ ਗੁਰੂ ਕੋਲੇ ਬੈਠਣ ਨੂੰ ਚਿੱਤ ਨਾ ਕਰਨਾ। ਇਹ ਮਾੜੇ ਭਾਗਾਂ ਦੀ ਨਿਸ਼ਾਨੀ ਬਾਣੀ ਦੀ ਪੰਕਤੀ ਹੈ। ਜਿਨ ਕੇ ਚਿੱਤ ਕਠੋਰ ਹੈ ਬਹਿ ਨਾ ਸਤਿਗੁਰ ਪਾਸ। ਉਹ ਬੰਦੇ ਗੁਰੂ ਕੋਲੇ ਬਹਿ ਨਹੀਂ ਸਕਦੇ, ਐਵੇਂ ਗੱਲਾਂ ਕਰਕੇ ਇੱਥੋਂ ਲੰਗਰ ਦੀਆਂ ਦਾਲਾਂ ਟੈਸਟ ਕਰਕੇ ਤੁਰ ਜਾਣਗੇ। ਜਿਨ੍ਹਾਂ ਦੇ ਭਾਗਾਂ 'ਚ ਨਹੀਂ, ਜਿਨ੍ਹਾਂ ਦੇ ਭਾਗਾਂ ਵਿੱਚ ਆ ਉਹ ਨੇਤਰੀ ਸਤਿਗੁਰ ਪੇਖਣਾ, ਉਹ ਅੱਖਾਂ ਦੇ ਨਾਲ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕਰਨਗੇ, ਬੁੱਧੀ ਦੇ ਨਾਲ ਵਿਚਾਰਨਗੇ, ਜੀਭ ਦੇ ਨਾਲ ਰੱਬ ਦਾ ਨਾਮ ਲੈਣਗੇ। ਬੇਅੰਤ ਮਹਾਂਪੁਰਖਾਂ ਦੀ ਤੁਸੀਂ ਵਡਿਆਈ ਸੁਣੀ ਹੈ ਤੇ ਮੇਰਾ ਕਹਿਣ ਦਾ ਮਤਲਬ ਹੈ, ਪਿੱਛੇ ਮਹੀਨਾ ਕਹਿਰ ਦਾ ਲੰਘਿਆ, ਜਿਹਨੂੰ ਪੋਹ ਦਾ ਮਹੀਨਾ ਕਹਿੰਦੇ ਆ। ਪੋਹ ਦਾ ਮਹੀਨਾ ਕਹਿਰ ਦਾ ਕਿਉਂ ਮੰਨਦੇ ਆ? ਦਸਵੇਂ ਪਾਤਸ਼ਾਹ ਨੇ ਛੇ ਤੇ ਸੱਤ ਪੋਹ ਦੀ ਰਾਤ ਨੂੰ ਅਨੰਦਪੁਰ ਸਾਹਿਬ ਛੱਡਿਆ, ਇਹਨੂੰ ਕਹਿਰ ਦਾ ਮਹੀਨਾ ਮੰਨਦੇ ਆ। ਮੈਂ ਦੇਖਿਆ ਜਦੋਂ ਪੋਹ ਦੀ ਸੰਗਰਾਂਦ ਆਉਣੀ ਤੇ ਲੋਕ ਮੰਜਿਆਂ ਤੇ ਪੈਣਾ ਛੱਡ ਜਾਂਦੇ ਸੀ ਵੀ ਸਾਹਿਬਜ਼ਾਦਿਆਂ ਦੇ ਦਿਨ। ਜਦੋਂ ਪੋਹ ਦੀ ਸੰਗਰਾਂਦ ਮਹੀਨਾ ਚੜ੍ਹਨਾ ਨਾ, ਲੋਕਾਂ ਨੇ ਕਹਿਣਾ ਉਹ ਹੁਣ ਮੰਜਿਆਂ ਤੇ ਨਹੀਂ ਪੈਣਾ, ਅੱਜ ਤਾਂ ਸਾਹਿਬਜ਼ਾਦਿਆਂ ਦੇ ਦਿਨ ਹੈ। ਇਹਨੂੰ ਪੋਹ ਦੇ ਮਹੀਨੇ ਨੂੰ ਕਹਿਰ ਦਾ ਮਹੀਨਾ ਸਮਝਿਆ ਕਰਦੇ। ਮਾਘ ਦੇ ਮਹੀਨੇ ਨੂੰ ਲੋਕ ਬੜਾ ਸ੍ਰੇਸ਼ਟ ਮੰਨਦੇ ਆ ਕਿ ਉਹ ਸਾਲ ਦੀਆਂ ਛੇ ਰੁੱਤਾਂ ਦੋ ਮਹੀਨਿਆਂ ਦੀ ਰੁੱਤ ਹੁੰਦੀ ਹੈ। ਇਹਨੂੰ ਸ੍ਰੇਸ਼ਟ ਤਾਂ ਮੰਨਦੇ ਹੈ ਸਨਾਤਨ ਧਰਮ ਦੇ ਲੋਕ ਇਹਨਾਂ ਦਿਨਾਂ ਦੇ ਵਿੱਚ ਤੀਰਥਾਂ ਤੇ ਜਾਇਆ ਕਰਦੇ। ਇਹ ਮਹਾਰਾਜ ਦਸਵੇਂ ਪਾਤਸ਼ਾਹ ਵੀ ਲਿਖਦੇ ਆ, ਮਹਾਰਾਜ ਦੇ ਅਵਤਾਰ ਦਿਹਾੜਾ ਲੰਘਿਆ, ਪ੍ਰਕਾਸ਼ ਉੱਥੋਂ ਦਸਵੇਂ ਪਾਤਸ਼ਾਹ ਦਾ ਲੰਘਿਆ ਤੇ ਦਸਵੇਂ ਪਾਤਸ਼ਾਹ ਲਿਖਦੇ ਆ, ਮੁਰਪਤ ਪੂਰਬ ਪੂਰਬ ਕੀਓ ਅਸਪਿਆਨਾ ਭਾਂਤ ਭਾਂਤ ਕੇ ਤੀਰਥ ਨਾਨਾ। ਕਹਿੰਦੇ ਮੇਰੀ ਮਾਤਾ ਨੇ, ਮੇਰੇ ਪਿਤਾ ਨੇ ਬੜੇ ਤੀਰਥਾਂ ਤੇ ਜਾਣਾ ਕੀਤਾ। ਕਿਉਂ? ਮਹਾਰਾਜ ਛੇਵੇਂ ਪਾਤਸ਼ਾਹ ਰਾਏ ਜੋਧ ਦੇ ਘਰੇ ਬੈਠੇ, ਰਾਏ ਜੋਧ ਦੇ, ਰਾਏ ਜੋਧ ਸੀ ਕਾਂਗੜ ਦਾ। ਰਾਏ ਜੋਧ ਨੇ ਛੇਵੇਂ ਪਾਤਸ਼ਾਹ ਦੀ ਮਹਾਰਾਜ ਦੇ ਜੰਗ 'ਚ ਸੇਵਾ ਕੀਤੀ।
ਜਦੋਂ ਮਹਾਰਾਜ ਦੇ ਜੰਗ 'ਚ ਸੇਵਾ ਕੀਤੀ ਤੇ ਕਿਤੇ ਵੇ ਛੇਵੇਂ ਪਾਤਸ਼ਾਹ ਦੇ ਮਹਿਲ ਮਾਤਾ ਨਾਨਕੀ, ਮਾਤਾ ਨਾਨਕੀ ਦੇ ਸਾਹਿਬਜ਼ਾਦੇ ਗੁਰੂ ਤੇਗ ਬਹਾਦਰ ਮਹਾਰਾਜ ਬੇਨਤੀ ਕੀਤੀ, ਮਹਾਰਾਜ ਜੀ ਮੇਰੇ ਪੁੱਤ ਦਾ ਕੀ ਬਣੂਗਾ? ਗੁਰੂ ਤੇਗ ਬਹਾਦਰ ਨੂੰ ਇਉਂ ਸਮਝਦੇ ਸੀ ਵੀ ਭੋਲੇ ਆ। ਤੇ ਛੇਵੇਂ ਪਾਤਸ਼ਾਹ ਨੇ ਬਚਨ ਕੀਤਾ, ਨਾਨਕੀ ਤੇਰੇ ਘਰੇ ਪੋਤਰਾ ਇਹੋ ਜਿਹਾ ਜਨਮ ਲਊ ਜਿਹੜਾ ਤੁਹਾਡੀ ਕੁਲ ਨੂੰ ਸੂਰਜ ਵਾਂਗੂ ਚਮਕਾ ਕੇ ਰੱਖ ਦੂ। ਗੁਰੂ ਤੇਗ ਬਹਾਦਰ ਜੀ ਮਹਾਰਾਜ ਦੀ ਸ਼ਾਦੀ ਹੋਈ ਨੂੰ ਚੌਂਤੀ ਪੈਂਤੀ ਸਾਲ ਹੋ ਗਏ। ਜਿਹੜੇ ਘਰ ਦੇ ਵਿੱਚ ਚੌਂਤੀ ਪੈਂਤੀ ਸਾਲ ਲੰਘ ਜਾਣ ਤੇ ਉਹ ਘਰ ਦੀ ਕੀ ਹਾਲਤ ਹੋਊ, ਮੇਰਾ ਕਹਿਣ ਦਾ ਮਤਲਬ ਹੈ। ਕਹਿੰਦੇ ਮਾਤਾ ਨਾਨਕੀ ਨੇ ਬੇਨਤੀ ਕੀਤੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੂੰ, ਮਹਾਰਾਜ ਜੀ ਉਹ ਦਿਨ ਦਿਹਾੜਾ ਕਦੋਂ ਆਊਗਾ? ਕਿਹੜਾ? ਜਦੋਂ ਮੇਰੀ ਨੂੰਹ ਦੀ ਕੁੱਖ ਨੂੰ ਭਾਗ ਲੱਗਣਗੇ, ਮਤਲਬ ਮਾਤਾ ਗੁਜਰੀ ਦੀ ਕੁੱਖ ਨੂੰ ਭਾਗ ਲੱਗਣਗੇ। ਕਹਿੰਦੇ ਜਦੋਂ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਪੁੰਨ ਦਾਨ ਕੀਤਾ ਪ੍ਰਯਾਗਰਾਜ ਤੀਰਥ ਤੇ, ਜਿਹਨੂੰ ਇਲਾਹਾਬਾਦ ਕਹਿੰਦੇ ਆਪਾਂ, ਜਬ ਇਹ ਜਾਤ ਤਰਵੈਣੀ ਭੈ, ਜਿੱਥੇ ਤਿੰਨ ਨਦੀਆਂ ਇਕੱਠੀਆਂ ਹੋਣ ਉਹਨੂੰ ਤਰਵੈਣੀ ਕਹਿੰਦੇ, ਜਿੱਥੇ ਦੋ ਨਦੀਆਂ ਇਕੱਠੀਆਂ ਹੋਣ ਉਹਨੂੰ ਸੰਗਮ ਕਹਿੰਦੇ ਆ। ਕਹਿੰਦੇ ਵੀ ਜਦੋਂ ਉੱਥੇ ਪਹੁੰਚੇ ਪੁੰਨ ਦਾਨ ਬੜਾ ਕੀਤਾ ਤੇ ਮੈਨੂੰ ਹੁਕਮ ਹੋ ਗਿਆ ਵੀ ਤੂੰ ਮਾਤਾ ਗੁਜਰੀ ਦੀ ਕੁੱਖ ਨੂੰ ਭਾਗ ਲਾ ਦੇ। ਤਈ ਪ੍ਰਕਾਸ਼ ਹਮਾਰਾ ਭਇਓ ਪਟਨਾ ਸ਼ਹਿਰ ਵਿਖੈ ਪਵਨੇ। ਕਹਿੰਦੇ ਮੈਨੂੰ ਹੁਕਮ ਹੋਇਆ ਬਈ ਮਾਤਾ ਗੁਜਰੀ ਦੀ ਕੁੱਖ ਨੂੰ ਭਾਗ ਲਾ ਦੇ, ਤੇ ਮਾਤਾ ਗੁਜਰੀ ਦੀ ਕੁੱਖ ਨੂੰ ਭਾਗ ਲੱਗੇ। ਜਦੋਂ ਸਾਧ ਸੰਗਤ ਜਗਿਆਸੂ ਜੀਵ ਆਉਂਦਾ ਉਦੋਂ ਚਾਅ ਚੜ੍ਹਦਾ, ਤੇ ਜਦੋਂ ਜੀਵ ਜਾਂਦਾ ਉਦੋਂ ਦੁੱਖ ਲੱਗਦਾ। ਜਦੋਂ ਜੀਵ ਆਉਂਦਾ ਨਾ ਉਦੋਂ ਚਾਅ ਚੜ੍ਹਦਾ, ਉਦੋਂ ਭੀਖਨ ਸ਼ਾਹ ਫਕੀਰ ਵਰਗੇ ਪੰਜਾਬ 'ਚ ਬੈਠੇ ਪਟਨੇ ਦੀ ਧਰਤੀ ਨੂੰ ਮੱਥੇ ਟੇਕੀ ਜਾਂਦੇ ਆ ਵੀ ਦੁਨੀਆ ਦੇ ਅਵਤਾਰ ਆ ਗਿਆ, ਵੱਡਾ ਅਵਤਾਰ ਆਇਆ। ਨਾਲੇ ਇਸਲਾਮ ਧਰਮ ਦਾ ਫਕੀਰ ਹੈ, ਨਮਾਜ਼ਾਂ ਪੜ੍ਹਨ ਵਾਲਾ। ਕਿੱਥੇ ਪੰਜਾਬ ਤੇ ਕਿੱਥੇ ਪਟਨਾ ਸਾਹਿਬ। ਲੋਕ ਉਹਦੇ ਮੁਰੀਦ ਪੁੱਛਦੇ ਆ, ਉਹ ਤੈਨੂੰ ਕੀ ਹੋ ਗਿਆ? ਕਹਿੰਦਾ ਉਹ ਦੁਨੀਆ ਤੇ ਰੱਬ ਆ ਗਿਆ। ਸੰਤ ਨਦੀ ਔਰ ਮੇਘਲਾ ਚਲਾ ਭਿਅੰਗ ਮਚਾਲ, ਰਾਜਬਲ ਜੈ ਜੈ ਪੱਗ ਧਰੈ ਤੈ ਤੈ ਖੋਤ ਨਿਹਾਲ। ਕਹਿੰਦਾ ਜਿੱਥੇ ਚਰਨ ਪਾ ਦਿਆ ਕਰੂ ਧਰਤੀ ਨੂੰ ਭਾਗ ਲਿਆ ਦਿਆ ਕਰੂ।
ਬੜੀ ਵਡਿਆਈ ਹੋਈ, ਇੱਥੇ ਹੀ ਬਸ ਨਹੀਂ। ਪਟਨੇ ਦੀ ਧਰਤੀ ਦੇ ਵਿੱਚ ਸਾਧ ਸੰਗਤ, ਇੱਥੇ ਭਾਵਾਂ ਦੀ ਪਹਿਲਾਂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਚਰਨ ਪਾਏ। ਜਦੋਂ ਬਸੰਬਰਪੁਰ ਕਹਿੰਦੇ ਸੀ ਨਾ, ਤੇ ਸਾਲਸ ਰਾਏ ਜੌਹਰੀ ਨੇ ਬੇਨਤੀ ਕੀਤੀ ਗੁਰੂ ਨਾਨਕ ਨੂੰ, ਕਹਿਣ ਲੱਗਾ ਮਹਾਰਾਜ ਮੇਰੇ ਤੇ ਕਿਰਪਾ ਕਰਿਓ, ਫੇਰ ਵੀ ਕਿਤੇ ਆਇਓ। ਕਹਿੰਦੇ ਆਵਾਂਗੇ। ਕਹਿੰਦਾ ਮਹਾਰਾਜ ਇਉਂ ਦੱਸੋ ਵੀ ਹੁਣ ਕਦੋਂ ਆਵੋਗੇ? ਕਹਿੰਦੇ ਵੀ ਹੁਣ ਤੇਰੇ ਵਾਲੀ ਹਵੇਲੀ 'ਚ ਦਸਵੇਂ ਜਾਮੇ 'ਚ ਆਵਾਂਗੇ। ਰੱਖੋ ਵਿਚਾਰ, ਗੁਰੂ ਦਸਵੇਂ ਪਾਤਸ਼ਾਹ ਦਾ ਪ੍ਰਕਾਸ਼ ਉਤਸਵ ਹੋਇਆ। ਕਹੇ ਜਾਂ ਸੀਨ ਹੋਣਾ ਜਦੋਂ ਪਟਨੇ ਦੀ ਧਰਤੀ ਦੇ ਵਿੱਚ, ਜਿਵੇਂ ਅੱਜ ਆਪਾਂ ਬਾਬਾ ਬਲਵੰਤ ਸਿੰਘ ਜੀ ਦੀ ਯਾਦ ਨੂੰ ਤਾਜ਼ਾ ਕਰਕੇ ਕਹੇ ਜਿਹੀਆਂ ਪੰਕਤੀਆਂ ਪੜ੍ਹਦੇ ਆਂ, ਧੰਨ ਧੰਨ ਜੀ ਆਉਣਾ ਉਹਨਾਂ ਦਾ, ਧੰਨ ਧੰਨ ਜੀ ਆਉਣਾ ਉਹਨਾਂ ਦਾ, ਉਹ ਆਉਣਾ ਉਹਨਾਂ, ਉਹ ਧੰਨ ਧੰਨ ਉਹ ਆਉਣਾ ਉਹਨਾਂ। ਉਹ ਧੰਨ ਧੰਨ ਜੀ ਆਉਣਾ ਉਹਨਾਂ ਦਾ, ਧੰਨ ਧੰਨ ਜੀ ਆਉਣਾ ਉਹਨਾਂ ਦਾ, ਓਏ ਆਉਣਾ ਉਹਨਾਂ, ਉਹ ਧੰਨ ਧੰਨ। ਬਾਣੀ ਦੀ ਪੰਕਤੀ ਹੈ, ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੈ। ਗੁਰ ਬਿਨ ਸੁਰਤ ਨ ਸਿੱਧ, ਗੁਰੂ ਬਿਨ ਮੁਕਤ ਨ ਪਾਵੈ। ਗੁਰੂ ਤੋਂ ਬਿਨਾ ਮੁਕਤੀ ਨਹੀਂ ਹੁੰਦੀ ਤੇ ਸਾਧੂ ਤੋਂ ਬਿਨਾ ਨਾਮ ਦਾ ਰੰਗ ਨਹੀਂ ਚੜ੍ਹਦਾ। ਦੋ ਬੰਦਿਆਂ ਨੂੰ ਰੱਬ ਘੱਲਦਾ, ਸੰਤ ਗੁਰੂ ਨਹੀਂ ਬਣ ਸਕਦਾ, ਸੰਤ ਸੰਤ ਹੀ ਰਹਿੰਦਾ ਹੈ। ਤੇ ਸੰਤ ਦੀ ਡਿਊਟੀ ਵੀ ਦਰਗਾਹ ਚੋਂ ਲੱਗਦੀ ਹੈ ਤੇ ਗੁਰੂ ਦੀ ਡਿਊਟੀ ਵੀ ਦਰਗਾਹ ਚੋਂ ਲੱਗਦੀ ਹੈ। ਬਿਆਸ ਰਿਖੀ ਦਾ ਪੁੱਤ ਸੁਖਦੇਵ ਜੀ ਦੀ ਚੌਵੀ ਸਾਲ ਦੀ ਤਪੱਸਿਆ, ਉਹ ਬਿਆਸ ਨੂੰ ਪੁੱਛਦਾ, ਕਹਿੰਦਾ ਮੈਨੂੰ ਪੰਛੀ ਤਾਨੇ ਮਾਰਦਾ ਵੀ ਮੇਰਾ ਗੁਰੂ ਨਹੀਂ। ਕਹਿੰਦੇ ਇਉਂ ਕਰ, ਤੂੰ ਗੁਰੂ ਧਾਰਨ ਲੱਗਾ? ਕਹਿੰਦਾ ਤੁਸੀਂ ਗੁਰੂ ਬਣ ਜਾਓ, ਵੇਦਾਂ ਦਾ ਵਕਤਾ ਸੀ ਵਿਆਸ। ਉਹ ਕਹਿੰਦਾ ਮੈਂ ਨਹੀਂ ਬਣ ਸਕਦਾ। ਕਹਿੰਦਾ ਕਿਉਂ? ਕਹਿੰਦਾ ਮੇਰੀ ਦਰਗਾਹ ਚੋਂ ਡਿਊਟੀ ਨਹੀਂ ਲੱਗੀ। ਕਹਿੰਦਾ ਦਰਗਾਹ ਚੋਂ ਡਿਊਟੀ ਐਸ ਵੇਲੇ ਮਹਾਰਾਜਾ ਜਨਕ ਦੀ ਲੱਗੀ ਵੀ ਆ, ਭਗਤ ਵੱਡਾ ਰਾਜਾ ਜਨਕ ਹੈ, ਗੁਰਮੁਖ ਮਾਇਆ ਵਿੱਚ ਉਹਦਾ ਜਾ ਬਣ ਜਾ, ਸ਼ਿਸ਼ ਉਹਦਾ ਚੇਲਾ ਬਣ ਜਾ, ਫਿਰ ਮੁਕਤੀ ਮਿਲਣੀ ਹੈ। ਗੁਰੂ ਤੋਂ ਬਿਨਾਂ ਮੁਕਤੀ ਨਹੀਂ ਮਿਲਦੀ। ਇਸੇ ਤਰ੍ਹਾਂ ਸਾਧ ਸੰਗਤ ਦਸਵੇਂ ਪਾਤਸ਼ਾਹ ਦੀ ਬੜੀ ਵਡਿਆਈ ਹੁੰਦੀ ਆ ਜੀ, ਉਹ ਵੱਡੇ ਅਵਤਾਰ ਆਏ ਆ। ਸਿਵਦੱਤ ਪੰਡਤ ਵਰਗੇ ਗਲੀਆਂ 'ਚ ਰੌਲਾ ਪਾਉਂਦੇ ਫਿਰਦੇ ਆ, ਓਏ ਧੰਨ ਜਨੇਂਦੀ ਮਾਓ ਆਏ ਸਫਲ ਸੇ ਪੜਿਆ ਕਰਦੇ। ਉਹ ਤਿੰਨੇ ਜੱਗ ਜਿਉਂਦੇ ਆ ਦਾਤਾ ਤੇ ਭਗਤ ਸੂਰਮਾ, ਤਿੰਨੇ ਜੱਗ ਜਿਉਂਦੇ ਆ ਦਾਤਾ ਤੇ ਭਗਤ ਸੂਰਮਾ। ਤਿੰਨੇ ਜੱਗ ਜਿਉਂਦੇ ਆ ਦਾਤਾ ਤੇ ਭਗਤ ਸੂਰਮਾ, ਤਿੰਨੇ ਜੱਗ ਜਿਉਂਦੇ ਆ ਦਾਤਾ ਤੇ ਭਗਤ ਸੂਰਮਾ। ਨੀਤੀ ਵਾਲਾ ਕਹਿੰਦਾ ਜਨਨੀ ਜਨਾ ਤੋਂ ਭਗਤ ਜਨ ਕਹਿ ਦਾਤਾ ਕਹਿ ਸੂਰ, ਨਹੀਂ ਤੋ ਜਨਨੀ ਬਾਂਝ ਰਹਿ ਕਾਹੇ ਗਮਾਵੈ ਨੂਰ। ਕਹਿੰਦੇ ਜੇ ਮਾਂ ਨੇ ਪੁੱਤ ਨੂੰ ਜਨਮ ਦੇਣਾ ਨਾ ਤੇ ਧਰੂੰ ਤੇ ਪ੍ਰਹਲਾਦ ਵਰਗੇ ਪੁੱਤ ਨੂੰ ਜਨਮ ਦੇਵੇ ਜਿਹੜਾ ਸੰਤ ਬਣ ਜੇ। ਸੰਤ ਪ੍ਰਹਲਾਦ ਨੂੰ ਕਿਹਾ ਬਾਣੀ ਚ, ਸੰਤ ਪ੍ਰਹਿਲਾਦ ਕੀ ਪੈਜ ਜਨ ਰਾਖੀ, ਬਾਣੀ ਦੀ ਪੰਕਤੀ ਹੈ। ਸੰਤ ਗੱਲਾਂ ਨਾਲ ਨਹੀਂ ਬਣਦਾ। ਜੇ ਮੇਰੇ ਵਰਗਾ ਬੰਦਾ ਚੋਲਾ ਪਾਲੇ ਮੈਂ ਸੰਤ ਬਣ ਗਿਆ। ਸੰਤ ਬੰਦਾ ਉਦੋਂ ਬਣਦਾ ਜਦੋਂ ਇੱਕ ਵੀ ਸਵਾਸ ਬੇਅਰਥ ਨਾ ਜਾਣ ਦੇਵੇ। ਇਹ ਕਰੋੜਾਂ ਚੋਂ ਕੋਈ ਵਿਰਲਾ, ਜਣਾ ਕਣਾ ਸੰਤ ਨਹੀਂ ਹੈ। ਜੇ ਸੰਤ ਦੇਖਣਾ ਹੋਵੇ ਨਾ ਤੇ ਬਾਬੇ ਬੁੱਢੇ ਦਾ ਜੀਵਨ ਪੜੋ, ਜਿਹਨੇ ਇੱਕ ਸੌ ਤੇਰਾਂ ਸਾਲ ਝਾੜੂ ਮਾਰਿਆ ਬਾਬੇ ਨਾਨਕ ਦੇ ਘਰ 'ਚ। ਗੁਰੂ ਆਪਾਂ ਆਪ ਦਾ ਭਾਂਡਾ ਨਹੀਂ ਮਾਂਜਦੇ।
ਲੰਗਰ ਚੋਂ ਰੋਟੀਆਂ ਖਾਂਦੇ ਆ, ਕੋਈ ਕਹਦੇ ਬੰਦਾ ਮੈਂ ਆਪਦਾ ਭਾਂਡਾ ਮਾਂਜਦਾ। ਬਾਬੇ ਬੁੱਢੇ ਨੇ ਇੱਕ ਸੌ ਤੇਰਾਂ ਸਾਲ ਝਾੜੂ ਮਾਰਿਆ ਤੇ ਬਾਬਾ ਬੁੱਢਾ ਤਾਂ ਬ੍ਰਹਮ ਗਿਆਨੀ ਬਣਿਆ, ਗੱਲਾਂ ਨਾਲ ਨਹੀਂ ਬਣ ਗਿਆ। ਗੁਰੂ ਘਰ ਚ ਕਰਨੀ ਪ੍ਰਧਾਨ ਹੈ, ਕਥਨੀ ਪ੍ਰਧਾਨ ਨਹੀਂ। ਆ ਦੋ ਸਾਖੀਆਂ ਜਿੱਥੋਂ ਮਰਜ਼ੀ ਸੁਣਾ ਦਿਓ, ਕੋਈ ਖਾਸ ਗੱਲ ਨਹੀਂ। ਇਹ ਤਾਂ ਰੀਲਾਂ ਸੁਣ ਕੇ ਜਿੱਥੋਂ ਮਰਜ਼ੀ ਸੁਣਾ ਦਿਓ। ਅਸਲੀ ਗੁਰੂ ਘਰ ਚ ਕਰਨੀ ਪ੍ਰਧਾਨ ਹੈ। ਮੈਂ ਦੇਖਿਆ ਬਾਬਾ ਨਸਲਪੁਰ ਵਾਲੇ ਬਾਬਾ ਅਜੀਤ ਸਿੰਘ ਹੋਇਆ ਇੱਕ, ਜਿਨ੍ਹਾਂ ਨੂੰ ਗਿਆਨੀ ਗੁਰਬਚਨ ਸਿੰਘ ਜੀ ਕਿਹਾ ਕਰਦੇ ਵੀ ਦੁਨੀਆ ਤੇ ਰੱਬ ਆਇਆ ਹੋਇਆ। ਇਹ ਸੰਤਾਂ ਦੀ ਕਮਾਈ ਰਹੋ ਵਿਚਾਰ। ਦਸਵੇਂ ਪਾਤਸ਼ਾਹ ਦੀ ਵਡਿਆਈ ਹੋਣ ਲੱਗੀ ਤੇ ਰਾਜੇ ਫਤਿਹ ਚੰਦ ਦੀ ਰਾਣੀ ਰਾਣੀ ਮੈਣੀ ਨੇ ਪੰਡਤ ਸ਼ਿਵਦੱਤ ਨੂੰ ਪੁੱਛਿਆ, ਸ਼ਿਵਦੱਤਾ ਸੱਚੀ ਦੱਸ, ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਸਾਹਿਬਜ਼ਾਦੇ ਸੱਚੀ ਅਵਤਾਰ ਆਏ ਆ? ਕਹਿੰਦਾ ਤਿਸ ਕੀ ਸੋਏ ਸੁਣੀ ਮਨ ਹਰਿਆ। ਕਹਿੰਦਾ ਰਾਣੀ ਤੈਨੂੰ ਕੀ ਗੱਲ ਦੱਸਾਂ ਮੈਂ, ਪੜਿਆ ਕਰਦੇ ਸਮਾਂ ਵੀ ਹੋ ਚੱਲਿਆ, ਮੈਂ ਦੋ ਤਿੰਨ ਮਿੰਟ ਪੰਜ ਕੁ ਮਿੰਟ ਹੋਰ ਲਾਉਣੇ ਆ। ਉਹ ਵੇਦਾਂ ਤੋਂ ਵੀ ਨਿਆਰੀ ਮਹਿਮਾ ਸੰਤਾਂ ਦੀ, ਵੇਦਾਂ ਤੋਂ ਵੀ ਨਿਆਰੀ ਮਹਿਮਾ ਸੰਤਾਂ ਦੀ। ਆਹ ਦੇਖੀ ਵੇਦਾਂ ਤੋਂ ਵੀ ਨਿਆਰੀ ਮਹਿਮਾ ਸੰਤਾਂ ਦੀ, ਵੇਦਾਂ ਤੋਂ ਵੀ ਨਿਆਰੀ ਮਹਿਮਾ ਸੰਤਾਂ ਦੀ। ਦੇਖੀ ਵੇਦਾਂ ਤੋਂ ਵੀ ਨਿਆਰੀ ਮਹਿਮਾ, ਦੇਖੀ ਵੇਦਾਂ ਤੋਂ ਵੀ ਨਿਆਰੀ ਮਹਿਮਾ ਸੰਤਾਂ ਦੀ, ਵੇਦਾਂ ਤੋਂ ਵੀ ਨਿਆਰੀ ਮਹਿਮਾ ਸੰਤਾਂ ਦੀ। ਸ਼ਿਵਦੱਤ ਪੰਡਤ ਜਦੋਂ ਵਡਿਆਈ ਕਰਦਾ ਤੇ ਰਾਣੀ ਹੱਥ ਬੰਨ੍ਹ ਕੇ ਸ਼ਿਵਦੱਤ ਪੰਡਤ ਨੂੰ ਕਹਿੰਦੀ ਹੈ, ਕਹਿੰਦੀ ਸੱਚੀ ਗੱਲ ਤੈਨੂੰ ਦੱਸਾਂ, ਪੜਿਆ ਕਰਦੇ ਜਿੰਦ ਉਹਨਾਂ ਤੋਂ ਦੀ ਕੋਲ ਕਮਾਵਾਂ, ਜਿਹੜਾ ਦੱਸ ਪਾ ਦੇ ਗੁਰਾਂ। ਜਿੰਦ ਉਹਨਾਂ ਤੋਂ ਦੀ ਕੋਲ ਕਮਾਵਾਂ, ਜਿਹੜਾ ਦੱਸ ਪਾ ਦੇ ਗੁਰਾਂ ਦੀ।
ਹਉ ਕੁਰਬਾਨ ਜਾਈ ਤੇਰੇ ਨਾਵੈ। ਕਹਿੰਦੀ ਵੀ ਮੈਂ ਵੀ ਕੁਰਬਾਨ ਜਾਵਾਂ, ਬਲਿਹਾਰ ਜਾਵਾਂ, ਮੈਨੂੰ ਉਹਨਾਂ ਦੇ ਦਰਸ਼ਨ ਹੋ ਸਕਦੇ ਆ? ਸ਼ਿਵਦੱਤ ਪੰਡਤ ਕਹਿੰਦਾ, ਰਾਣੀ ਜੇ ਉਹਨਾਂ ਦੇ ਦਰਸ਼ਨ ਕਰਨੇ ਆ, ਬਿਨ ਬੋਲੇ ਸਭ ਕਿਛ ਜਾਣਦਾ, ਉਹਨੂੰ ਦੱਸਣਾ ਨਹੀਂ ਪੈਂਦਾ, ਉਹਨੂੰ ਸੁਨੇਹਾ ਨਹੀਂ ਦੇਣਾ ਪੈਂਦਾ, ਉਹਨੂੰ ਬਹਿ ਕੇ ਚੇਤੇ ਕਰਿਆ ਕਰ ਤੇ ਆਪ ਹੀ। ਹੁਣ ਰਾਣੀ ਚੇਤੇ ਕਰਦੀ ਹੈ ਤੇ ਇੱਕ ਦਿਨ ਪਤਾ ਲੱਗਿਆ ਜਦੋਂ ਦਸਵੇਂ ਪਾਤਸ਼ਾਹ ਨਾਲ ਦੇ ਸਾਥੀਆਂ ਦੇ ਨਾਲ ਖੇਡਦੇ ਆਣ ਕੇ ਜਦੋਂ ਰਾਣੀ ਦੀ ਬੁੱਕਲ 'ਚ ਬੈਠੇ ਤੇ ਰਾਣੀ ਗਦ ਗਦ ਹੋ ਗਈ, ਖੁਸ਼ੀ ਦੀ ਹੱਦ ਨਾ ਰਹੀ। ਬਾਣੀ ਦੀ ਪੰਕਤੀ ਹੈ, ਕੋਟ ਆਨੰਦ ਰਾਜ ਸੁਖ ਭੁਗਵੈ। ਜਿਵੇਂ ਕੰਗਾਲ ਬੰਦੇ ਨੂੰ ਕਰੋੜਾਂ ਹੀ ਰਾਜ ਮਿਲ ਜਾਣ, ਤੇ ਇੰਨਾ ਚਾਅ ਰਾਣੀ ਨੂੰ ਦਸਵੇਂ ਪਾਤਸ਼ਾਹ ਦੇ ਦਰਸ਼ਨ ਕਰਕੇ ਚੜ੍ਹ ਗਿਆ। ਮੁਖ ਤੇ ਜਦੋਂ ਗੁਰੂ ਬੁਲਾਉਂਦਾ ਨਾ ਤੇ ਉਦੋਂ ਫਿਰ ਖੁਸ਼ੀ ਦੀ ਹੱਦ ਨਹੀਂ ਰਹਿੰਦੀ। ਦਸਵੇਂ ਪਾਤਸ਼ਾਹ ਦੀ ਸੇਵਾ ਕੀਤੀ। ਇੱਕ ਦਿਨ ਮਹਾਰਾਜ ਦਸਵੇਂ ਪਾਤਸ਼ਾਹ ਬੈਠੇ ਐ ਤੇ ਬੇਨਤੀ ਕੀਤੀ, ਮਹਾਰਾਜ ਕਿਰਪਾ ਕਰੋ, ਭਾਗ ਲਾ ਦਿਓ। ਕਹਿੰਦੇ ਮਾਤਾ ਕਾਹਦੇ? ਕਹਿੰਦੀ ਮੇਰੀ ਕੁੱਖ ਨੂੰ ਭਾਗ ਲੱਗ ਜਾਣ, ਪਰ ਪੁੱਤ ਤੁਹਾਡੇ।